Hallelujah, hallelujah. ਇਸ ਤਰ੍ਹਾਂ ਕਰਕੇ ਪਰਮੇਸ਼ਰ ਨੂੰ ਆਪਾਂ ਚੱਤੋ ਪੈਰ, ਉਹ ਕਹਿੰਦਾ ਇਹ ਕੀ ਹੈ ਪਰਮੇਸ਼ਰ ਦਾ, ਆਪਾਂ ਕੋਈ ਚੌਂਕੜਾ ਮਾਰ ਕੇ ਨਹੀਂ ਇੱਕ ਥਾਂ ਬਹਿਣਾ, ਕੰਮ ਮੂੰਹ ਹੱਥਾਂ ਨਾਲ ਕੰਮ ਕਰਨਾ ਅਤੇ ਮੂੰਹ ਨਾਲ ਉਹਦਾ ਧੰਨਵਾਦ ਕਰਦੇ ਰਿਹਾ ਕਰੋ। ਹਾਲੇਲੂਇਆ। ਚੌਵੀ ਘੰਟੇ ਆਪਾਂ ਉਹਦਾ ਧੰਨਵਾਦ ਕਰਨਾ, ਖਾਣ ਲੱਗੇ, ਪਹਿਨਣ ਲੱਗੇ, ਤੁਰਨ ਲੱਗੇ, ਕੋਈ ਵੀ ਕੰਮ ਕਰਨਾ, ਧੰਨਵਾਦ ਪਰਮੇਸ਼ਰ ਦਾ ਕਰਨਾ ਹੀ ਕਰਨਾ। ਆਪਣੇ ਜੀਵਨ 'ਚ ਨਿੱਕੀ ਗਵਾਹੀ ਬਣੀ ਹੈ ਤਾਂ ਵੀ ਪਰਮੇਸ਼ਰ ਦਾ ਧੰਨਵਾਦ ਕਰਨਾ, ਵੱਡੀ ਗਵਾਹੀ ਬਣੀ ਹੈ ਤਾਂ ਵੀ ਪਰਮੇਸ਼ਰ ਦਾ ਧੰਨਵਾਦ ਕਰਨਾ। ਹਾਲੇਲੂਇਆ। ਹਰ ਇੱਕ ਦੇ ਜੀਵਨ 'ਚ ਪਰਮੇਸ਼ਰ ਕੰਮ ਕਰਦਾ, ਇਹ ਨਹੀਂ ਕਿਸੇ ਦੇ ਨਹੀਂ ਗਵਾਹੀਆਂ ਬਣੀਆਂ, ਸਭ ਦੇ ਹੀ ਗਵਾਹੀਆਂ ਬਣੀਆਂ। ਹੱਥ ਖੜ੍ਹੇ ਕਰੋ ਜਿਹਦੇ ਜਿਹਦੇ ਪਰਮੇਸ਼ਰ ਨੇ ਗਵਾਹੀਆਂ ਬਣਾਈਆਂ ਵੱਡੀਆਂ ਵੱਡੀਆਂ, ਜਿਹਦੇ ਜਿਹਦੇ ਬਣੀਆਂ ਪਰਮੇਸ਼ਰ ਨੇ ਸੱਚਮੁੱਚ ਬਣਾਈਆਂ ਮੈਂ। ਹਾਲੇਲੂਇਆ। ਇਹ ਪਰਮੇਸ਼ਰ ਦਾ ਹੱਥ ਛੋਟਾ ਨਹੀਂ ਗਾ, ਜਿਹੜਾ ਹੱਥ ਪਰਮੇਸ਼ਰ ਦਾ ਉਹ ਉਦੋਂ ਸੀ ਉਹੀ ਹੋਣਾ। ਹਾਲੇਲੂਇਆ। ਉਹ ਉਦੋਂ ਹੀ ਵੱਡੇ ਵੱਡੇ ਕੰਮ ਕਰਦਾ ਸੀ, ਹੁਣ ਵੀ ਵੱਡੇ ਵੱਡੇ ਉਹੀ ਕੰਮ ਕਰਦਾ। ਹਾਲੇਲੂਇਆ। ਚਾਰ ਚਾਰ ਦਿਨਾਂ ਦੇ ਮੁਰਦੇ ਐਵੇਂ ਨਹੀਂ ਜਿੰਦਾ ਹੁੰਦੇ ਸੀ, ਉਹਦੇ ਹੱਥ ਨਾਲ ਹੁੰਦੇ ਸੀ। ਇੱਕ ਬੋਲਣ ਨਾਲ ਹੀ, ਜਦੋਂ ਇੱਕ ਬੋਲ ਦੇ ਨਾਲ ਪਰਮੇਸ਼ਰ ਪ੍ਰਭੂ ਯੀਸ਼ੂ ਬੋਲਦੇ ਸੀ, ਉਦੋਂ ਹੀ ਮੁਰਦੇ ਉੱਠ ਕੇ ਖੜ੍ਹੇ ਹੋ ਜਾਂਦੇ ਸੀ। ਹਾਲੇਲੂਇਆ। ਉਹੀ ਹੱਥ ਉਹਦਾ ਹੋਣਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਨੇ ਆਪਾਂ ਨੂੰ ਚੁਣਿਆ ਵੈ, ਉਹ ਆਪਣੇ ਨਾਲ ਪਿਆਰ ਕਰਦਾ ਵੈ, ਆਪਣੇ ਬੱਚਿਆਂ ਨਾਲ ਪਿਆਰ ਕਰਦਾ, ਆਪਾਂ ਵੀ ਉਹਦੇ ਨਾਲ ਜਾਨ ਤੋਂ ਵੱਧ ਪਿਆਰ ਕਰਨਾ। ਹਾਲੇਲੂਇਆ, ਹਾਲੇਲੂਇਆ। ਜਦੋਂ ਆਪਾਂ ਬੰਦਗੀ 'ਚ ਆਉਣਾ, ਆਪਾਂ ਨੂੰ ਚਾਅ ਹੋਣਾ ਚਾਹੀਦਾ ਮੈਂ ਪ੍ਰਭੂ ਦੇ ਘਰੇ ਜਾਣਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਆਪਣੀ ਫੋਟੋ ਖਿੱਚਦਾ ਵੈ। ਜਦੋਂ ਆਪਾਂ ਬੰਦਗੀ 'ਚ ਆਉਂਦੇ ਨਾ, ਪਰਮੇਸ਼ਰ ਫੋਟੋ ਖਿੱਚਦਾ ਆਪਣੀ। ਛੇ ਦਿਨ ਕੰਮ ਕਰੋ, ਕਹਿੰਦਾ ਸੱਤਵਾਂ ਦਿਨ ਮੈਨੂੰ ਦੇ। ਪਹਿਲੀ ਤਾਂ ਆਪਾਂ ਹਦਾਇਤ ਪਰਮੇਸ਼ਰ ਦੀ ਇਹੀ ਮੰਨਣੀ ਹੈ। ਹਾਲੇਲੂਇਆ। ਉਹਨੇ ਕੀ ਲਿਖਿਆ ਬਾਈਬਲ 'ਚ? ਛੇ ਦਿਨ ਤੂੰ ਕੰਮ ਕਰ, ਸੱਤਵਾਂ ਦਿਨ ਤੂੰ ਮੈਨੂੰ ਦੇ। ਹਾਲੇਲੂਇਆ। ਦੇਣਾ ਹੀ ਦੇਣਾ, ਮੀਂਹ ਹੋਵੇ, ਹਨੇਰੀ ਹੋਵੇ, ਠੰਡ ਹੋਵੇ, ਕੁਛ ਵੀ ਹੋਵੇ, ਆਪਾਂ ਸੱਤਵਾਂ ਦਿਨ ਉਹਨੂੰ ਦੇਣਾ ਹੀ ਦੇਣਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਦਿਆਲੂ ਪਰਮੇਸ਼ਰ ਹੈ, ਕਿਰਪਾਲੂ ਪਰਮੇਸ਼ਰ ਹੈ, ਉਹਦੇ ਵਰਗਾ ਕੋਈ ਨਹੀਂ। Hallelujah, hallelujah. ਉਹ ਹਰ ਇੱਕ ਨੂੰ ਪਿਆਰ ਕਰਦਾ ਵੈ। ਹਾਲੇਲੂਇਆ। ਉਹਨੇ ਕਰਦਾ ਹੀ ਰਹਿਣਾ ਵੈ ਅਤੇ ਆਪਾਂ ਵੀ ਪਰਮੇਸ਼ਰ ਨਾਲ ਜ਼ਿਆਦਾ ਪਿਆਰ ਕਰਨਾ। ਹਾਲੇਲੂਇਆ। ਪਹਿਲਾ ਸਥਾਨ ਆਪਾਂ ਕਿਹਨੂੰ ਦੇਣਾ ਵੈ? ਪਰਮੇਸ਼ਰ ਨੂੰ ਦੇਣਾ। ਹਾਲੇਲੂਇਆ। ਕੰਮ ਬਾਅਦ 'ਚ ਕਰਨੇ ਆ, ਕੰਮ ਵੀ ਕਰਨੇ ਆ, ਪਹਿਲਾ ਸਥਾਨ ਪਰਮੇਸ਼ਰ ਨੂੰ ਦੇਣਾ। ਉਹ ਕਹਿੰਦਾ ਜੋ ਕੋਈ ਮੈਨੂੰ ਵੱਧ ਪਿਆਰ ਕਰਦਾ, ਮੈਂ ਵੀ ਉਹਨੂੰ ਕਰਦਾ। ਹਾਲੇਲੂਇਆ। ਆਪਾਂ ਸੰਸਾਰ ਦੇ ਇਹ ਵੀ ਕੰਮ ਕਰਨੇ ਆ, ਧੀਆਂ ਪੁੱਤਾਂ ਨੂੰ ਵੀ ਪਾਲਣਾ, ਘਰ ਦੇ ਕੰਮ ਵੀ ਕਰਨੇ ਆ, ਪਰ ਕਹਿੰਦਾ ਜਿਹੜਾ ਮੈਥੋਂ ਜ਼ਿਆਦਾ ਉਹਨਾਂ ਨਾਲ ਪਿਆਰ ਕਰਦਾ, ਉਹਨਾਂ ਨਾਲ ਨਹੀਂ ਮੈਂ ਕਰਨਾ। ਹਾਲੇਲੂਇਆ। ਪਹਿਲਾ ਸਭ ਤੋਂ ਆਪਾਂ ਪਰਮੇਸ਼ਰ ਦਾ ਕੰਮ ਕਰਨਾ। ਹਾਲੇਲੂਇਆ। ਕੰਮ ਉਹ ਵੀ ਕਰਨੇ, ਉਹ ਵੀ ਡਿਊਟੀਆਂ ਲੱਗੀਆਂ, ਇਹ ਵੀ ਡਿਊਟੀ, ਇਹ ਵੱਡੀ ਡਿਊਟੀ ਹੈ। ਹਾਲੇਲੂਇਆ। ਹਦਾਇਤ ਨਹੀਂ ਤੋੜਨੀ, ਪਰਮੇਸ਼ਰ ਦੀ ਹਦਾਇਤ ਆਪਾਂ ਨਹੀਂ ਤੋੜਨੀ। ਹਾਲੇਲੂਇਆ। ਉਹ ਕੰਮ ਕਰਦਾ ਵੈ, ਪਰਮੇਸ਼ਰ ਬਹੁਤ ਵੱਡੇ ਵੱਡੇ ਕੰਮ ਕਰਦਾ। ਹਾਲੇਲੂਇਆ। ਮੈਨੂੰ ਆਪ ਨੂੰ ਮੇਰੀ ਗਵਾਹੀ ਬਹੁਤ ਵੱਡੀ ਜੀਵਨ 'ਚ ਬਣੀ ਵੀ ਹੈ। ਮੇਰੇ ਪੈਂਤੀ ਸਾਲ ਮੈਨੂੰ ਹੋ ਗਏ ਸੀ ਤੇਜ਼ਾਬ ਬਣਦੇ ਨੂੰ। ਤੁਹਾਨੂੰ ਸਭ ਨੂੰ ਪਤਾ ਹੀ ਹੈ, ਇੱਥੇ ਬੰਦਗੀ 'ਚ ਵੀ, ਇੱਥੇ ਵੀ ਖੜੀ ਰਹਿਣਾ ਤਾਂ ਵੀ ਨਹੀਂ ਸੀ ਹਟਦਾ। ਹਾਲੇਲੂਇਆ। ਉਹ ਜਦੋਂ ਉਹਦਾ ਹੱਥ ਆਉਂਦਾ, ਉਹ ਸਭ ਕੁਛ ਹੀ ਕਰ ਦਿੰਦਾ ਵੈ। ਹਾਲੇਲੂਇਆ। ਸ਼ਰਮਿੰਦਗੀਆਂ ਕੌਣ ਦੂਰ ਕਰਦਾ? ਪਰਮੇਸ਼ਰ ਕਰਦਾ ਵੈ। ਹਾਲੇਲੂਇਆ। ਆਪਾਂ ਨੂੰ ਕੋਈ ਬਿਮਾਰੀ ਲੱਗੇ ਹੋਵੇ ਵੀ ਸ਼ਰਮਿੰਦਗੀ ਹੁੰਦੀ ਹੈ। ਅਗਲਾ ਕਹਿੰਦਾ ਨੱਤੀ ਪੈ ਜਾਂਦੀ ਹੈ, ਨੱਤੀ ਕਰਦੀ ਹੈ, ਪਰ ਪੈਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਕਰਦਾ ਵਾ ਜਦੋਂ ਉਹਦਾ ਹੱਥ ਆਉਂਦਾ ਵਾ, ਅਤੇ ਆਪਾਂ ਜਦੋਂ ਗਵਾਹੀ ਦਿੰਦੇ ਹਾਂ, ਪਰਮੇਸ਼ਰ ਆਪਣੇ ਜੀਵਨ 'ਚ ਹੋਰ ਗਵਾਹੀਆਂ ਕਰਦਾ ਵਾ। ਹਾਲੇਲੂਇਆ। ਉਹ ਭੈਣ ਨੂੰ ਬੱਚਾ ਹੋਇਆ, ਉਹ ਵੀ ਪਰਮੇਸ਼ਰ ਨੇ ਉਹਨੂੰ ਦਿੱਤਾ ਅੱਠਾਂ ਸਾਲਾਂ ਬਾਅਦ। ਹਾਲੇਲੂਇਆ। ਇਹ ਵੀ ਸਿਆਣਿਆਂ ਦੇ ਵੀ ਬਹੁਤ ਗਈ ਹੋਊਗੀ, ਇਹ ਡਾਕਟਰਾਂ ਦੇ ਵੀ ਬਹੁਤ ਪੈਸਾ ਪੱਟਿਆ ਹੋਊ, ਪਰ ਨਹੀਂ, ਜਿਹੜਾ ਕੰਮ ਪਰਮੇਸ਼ਰ ਨੇ ਕਰਨਾ ਉਹ ਪਰਮੇਸ਼ਰ ਹੀ ਕਰਦਾ ਵੈ। ਹਾਲੇਲੂਇਆ।